ਸ਼ਹਿਰ ਨੂੰ ਕੂੜਾ ਰਹਿਤ ਕਰਨ ਦੇ ਮੰਤਵ ਨਾਲ Deputy Commissioner ਵਰਜੀਤ ਵਾਲੀਆ ਤੇ ਵਿਧਾਇਕ ਐਡਵੋਕੇਟ ਦਿਨੇਸ਼ ਚੱਢਾ ਵੱਲੋਂ ਗਿਆਨੀ ਜੈਲ ਸਿੰਘ ਨਗਰ ਵਿਖੇ ਆਯੋਜਿਤ ਖਾਸ ਸਮਾਗਮ ਦੌਰਾਨ ਸਾਫ਼ Ropar ਮੁਹਿੰਮ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਹਿਰ ਵਾਸੀ ਅਤੇ ਨਗਰ ਕੌਂਸਲ ਦੇ ਕਰਮਚਾਰੀ ਤੇ ਸਫਾਈ ਸੇਵਕ ਹਾਜ਼ਰ ਸਨ।
ਸਾਫ਼ Ropar, ਸਾਫ਼ Ropar ਦਾ ਹੀ ਮਤਲਬ ਹੈ ਰੂਪਨਗਰ। ਸਾਫ਼ Ropar ਮੁਹਿੰਮ ਦੀ ਅੱਜ ਸ਼ੁਰੂਆਤ ਕੀਤੀ ਗਈ ਹੈ। ਸਾਰਾ ਜ਼ਿਲ੍ਹਾ ਪ੍ਰਸ਼ਾਸਨ, Deputy Commissioner ਰੂਪਨਗਰ, ਸਾਡੀ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਪ੍ਰਸ਼ਾਸਨ ਦੀ ਸਮੁੱਚੀ ਟੀਮ ਔਰ ਸ਼ਹਿਰ ਦੀਆਂ ਅੱਡ ਅੱਡ ਸਮਾਜਿਕ ਸੰਸਥਾਵਾਂ ਇਸ ਮੁਹਿੰਮ ਦੇ ਵਿੱਚ ਕੁੱਦੀਆਂ ਨੇ ਔਰ ਗਿਆਨੀ ਜੈਲ ਸਿੰਘ ਨਗਰ ਦੇ ਮੁੱਖ ਪਾਰਕ ਦੇ ਵਿੱਚ ਸਭ ਨੇ ਇਹ ਅਹਿਦ ਕੀਤਾ ਕਿ ਹੁਣ ਅਸੀਂ Ropar ਨੂੰ ਸਾਫ਼ Ropar ਬਣਾਵਾਂਗੇ ਤਾਂ ਕਿ ਸਾਫ਼ Ropar ਇੱਕ ਰੂਪਨਗਰ ਜਿਹੜਾ ਉਹ ਬਣ ਸਕੇ। ਔਰ Ropar ਦੇ ਵਿੱਚ ਪਿਛਲੇ ਦਿਨਾਂ ਤੋਂ ਪਹਿਲਾਂ ਹੀ ਸਫਾਈ ਬੜੇ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। Ropar ਸਾਡਾ ਬੜਾ ਸੋਹਣਾ ਸ਼ਹਿਰ ਹੈ, ਪਹਾੜਾਂ 'ਚ, ਨਹਿਰਾਂ 'ਚ, ਦਰਿਆਵਾਂ ਦੇ ਨਾਲ ਘਿਰਿਆ ਹੋਇਆ ਸ਼ਹਿਰ ਹੈ। ਇਹਨੂੰ ਸਫਾਈ ਦੇ ਮਾਮਲੇ 'ਚ ਇੱਕ ਮਾਡਲ ਦੇ ਤੌਰ ਤੇ ਆਪਾਂ ਸਾਰੇ ਮਿਲ ਕੇ ਪੇਸ਼ ਕਰਾਂਗੇ। ਜਿਸ ਵੀ ਚੀਜ਼ ਦੀ ਲੋੜ ਹੈ, ਉਹ ਸਾਰੀਆਂ ਚੀਜ਼ਾਂ ਮਿਊਨਿਸਪੈਲਿਟੀ ਨੂੰ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ ਨੇ। ਰਿਸੋਰਸਿਸ ਦੀ ਕੋਈ ਕਮੀ ਨਹੀਂ ਹੈ। ਹੁਣ ਸਿਰਫ Ropar ਦੇ ਸ਼ਹਿਰ ਨਿਵਾਸੀਆਂ ਨੂੰ ਆਪਣੀ ਪੂਰੀ ਇੱਛਾ ਸ਼ਕਤੀ ਦੇ ਨਾਲ ਇਸ ਮੁਹਿੰਮ ਦੇ ਵਿੱਚ ਕੁੱਦਣ ਦੀ ਲੋੜ ਹੈ, ਜਿਹਦੇ ਲਈ ਅੱਜ ਤੋਂ ਜਿਹੜਾ ਪਹਿਲ ਕੀਤੀ ਗਈ ਹੈ। ਅੱਜ ਤੋਂ ਸਾਰੇ Ropar ਵਾਲੇ ਇਸ ਮੁਹਿੰਮ ਦੇ ਵਿੱਚ ਕੁੱਦਣਗੇ ਤੇ ਇਹਨੂੰ ਸਾਫ਼ Ropar ਆਪਾਂ ਬਣਾਵਾਂਗੇ। ਸਵਾਲ ਸ਼ਾਇਦ ਗਲਤ ਹੈ, ਤੁਸੀਂ ਆਪ ਹੀ ਮੰਨ ਰਹੇ ਹੋ ਕਿ ਅੱਜ ਸਫਾਈ ਕੀਤੀ ਗਈ ਹੈ। ਇਸੇ ਲਈ ਜੇ ਸਫਾਈ ਪਹਿਲੇ ਹੁੰਦੀ ਹੁੰਦੀ, ਫਿਰ ਤਾਂ ਮੁਹਿੰਮ ਚਲਾਉਣ ਦੀ ਲੋੜ ਹੀ ਨਹੀਂ ਸੀਗੀ। ਸੋ ਦਹਾਕਿਆਂ ਤੋਂ ਇਹ ਸਫਾਈ ਨਹੀਂ ਹੋਈ ਹੈ, ਤਾਂ ਹੀ ਅੱਜ ਸਫਾਈ ਕਰਾ ਕੇ ਮੁਹਿੰਮ ਜਿਹੜੀ ਹੈ ਉਹ ਸ਼ੁਰੂ ਕੀਤੀ ਗਈ ਹੈ। ਜਿਹੜੀ ਅੱਜ ਸਫਾਈ ਹੋਈ ਹੈ, ਇਹ ਅੱਜ ਵਾਸਤੇ ਨਹੀਂ ਹੋਈ ਹੈ, ਇਹ ਇੱਕ ਮੁਹਿੰਮ ਦੀ ਸ਼ੁਰੂਆਤ ਅੱਜ ਹੋਈ ਹੈ। ਜਿਵੇਂ ਸਫਾਈ ਤੁਸੀਂ ਅੱਜ ਦੇਖੀ ਹੈ, ਇਵੇਂ ਸਫਾਈ ਤੁਹਾਨੂੰ ਅੱਗੇ ਜਿਹੜੀ ਉਹ ਹੁੰਦੀ ਮਿਲੇਗੀ। ਸੋ ਅੱਜ ਸਫਾਈ ਕਰਕੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
ਚੱਢਾ ਸਾਹਿਬ, ਪੁਲਿਸ ਨੂੰ ਬੈਨ ਕੀਤੇ।
ਇਕੱਲੇ ਕਾਨੂੰਨ ਜਿਹੜੇ ਕਾਫੀ ਨਹੀਂ ਹੁੰਦੇ, ਕਾਨੂੰਨ ਜਿਹੜੇ ਉਹ ਅਸੀਂ ਆਪ ਹੀ ਲਾਗੂ ਕਰਨੇ ਹੁੰਦੇ ਆ। ਹੁਣ ਜੇ ਬੱਗਾ ਜੀ ਦੇ ਜਾਂ ਕਿਸੇ ਪੱਤਰਕਾਰ ਸਾਥੀ ਦੇ ਕੋਲ ਹੀ ਪੋਲੀਥੀਨ ਹੋਵੇ, ਸਿਰਫ ਆਪਾਂ ਸਖਤੀ ਨਾਲ, ਕਾਨੂੰਨ ਨਾਲ, ਕਾਨੂੰਨ ਦੇ ਡੰਡੇ ਨਾਲ ਉਹਨੂੰ ਮਨ੍ਹਾ ਨਹੀਂ ਕਰ ਸਕਦੇ। ਸੋ ਅਸੀਂ ਵਪਾਰ ਮੰਡਲ ਦੇ ਸਾਡੇ ਪ੍ਰਧਾਨ ਜੀ ਖੜ੍ਹੇ ਆ, ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਵਪਾਰ ਮੰਡਲ ਦੀ ਇਹ ਮੀਟਿੰਗ ਬੁਲਾਉਣ ਤੇ ਮੀਟਿੰਗ ਬੁਲਾ ਕੇ ਫੈਸਲਾ ਲੈਣ ਕਿ ਸਾਫ਼ Ropar ਦੀ ਖਾਤਰ, ਰੂਪਨਗਰ ਦੀ ਖਾਤਰ, ਆਪਣੀ ਧਾਰਮਿਕ ਜ਼ਿੰਮੇਵਾਰੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮੁਹਿੰਮ ਦੀ ਖਾਤਰ ਇਹ ਮਿਲ ਕੇ ਲਿਫਾਫਿਆਂ ਨੂੰ ਬੰਦ ਕਰਨ ਦਾ, ਚੰਡੀਗੜ੍ਹ ਦੇ ਵਾਂਗੂ, ਹਿਮਾਚਲ ਦੇ ਵਾਂਗੂ ਲਿਫਾਫਿਆਂ ਨੂੰ ਬੰਦ ਕਰਨ ਦਾ ਇਹ ਫੈਸਲਾ ਲੈਣ, ਕਿਉਂਕਿ ਸਾਡਾ ਐਸਾ ਕੋਈ ਸਾਡੀ ਇੱਛਾ ਨਹੀਂ ਹੈ ਕਿ ਸਿਰਫ ਕਾਨੂੰਨ ਦੇ ਡੰਡੇ ਦੇ ਨਾਲ ਕਿਸੇ ਨੂੰ ਡਰਾ ਕੇ ਇਹ ਕੰਮ ਕਰਾਇਆ ਜਾਵੇ। ਮੈਨੂੰ ਪੂਰੀ ਪੂਰੀ ਉਮੀਦ ਹੈ ਕਿ ਸਾਡਾ ਸਤਿਕਾਰਤ ਵਪਾਰ ਮੰਡਲ ਇਸ ਚੀਜ਼ ਦਾ ਫੈਸਲਾ ਆਪ ਲਏਗਾ।
ਐਵੇਂ ਕੀ ਕਹਿਣਾ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸਿਰਫ ਕਾਨੂੰਨ ਬਣਾ ਦੇਣ ਨਾਲ ਹੱਲ ਨਹੀਂ ਹੁੰਦੇ। ਜੇਕਰ ਕਿਸੇ ਪਾਣੀ ਦੇ ਕਨੈਕਸ਼ਨ ਹੋਏ ਹੋਣਗੇ, ਚਾਹੇ ਗੈਰ ਕਾਨੂੰਨੀ ਹੋਏ ਹੋਣ, ਪਾਣੀ ਦੀ ਲੋੜ ਹੋਏਗੀ ਤਾਂ ਹੋਏ ਹੋਣੇ ਆ, ਕਿਉਂਕਿ ਪਾਣੀ ਦੀ ਲੋੜ ਸ਼ਹਿਰ ਦੀ ਪਿਛਲੇ ਦਹਾਕਿਆਂ 'ਚ ਪੂਰੀ ਨਹੀਂ ਕੀਤੀ ਗਈ। ਹੁਣ ਪਾਣੀ ਦੀ ਲੋੜ ਪੂਰੀ ਕਰਨ ਦੇ ਲਈ 12.5 ਕਰੋੜ ਦਾ ਪ੍ਰੋਜੈਕਟ ਤੁਹਾਨੂੰ ਪਤਾ ਕਿ ਸ਼ੁਰੂ ਹੋ ਚੁੱਕਿਆ। ਜਦੋਂ ਉਹ ਪ੍ਰੋਜੈਕਟ ਸਾਡਾ ਮੁਕੰਮਲ ਹੋ ਗਿਆ, ਫਿਰ ਕਿਸੇ ਨੂੰ ਇਦਾਂ ਦੇ ਜਿਹੜੇ ਇਲੀਗਲ ਕਨੈਕਸ਼ਨ ਹੈ ਉਹ ਲੈਣ ਦੀ ਲੋੜ ਨਹੀਂ ਪੈਣੀ।
ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਦੀ ਰਹਿਨੁਮਾਈ ਹੇਠ ਪੰਜਾਬ ਸਰਕਾਰ ਦਾ ਵਿਜ਼ਨ ਹੈ ਕਿ ਸਾਰੇ ਸ਼ਹਿਰਾਂ ਦੇ ਵਿੱਚ ਸਫਾਈ ਕੀਤੀ ਜਾਵੇ। ਇਸੇ ਵਿਜ਼ਨ ਦੇ ਤਹਿਤ ਮਾਨਯੋਗ MLA ਸਾਹਿਬ ਨੇ ਸਾਨੂੰ ਇੱਕ ਵਿਜ਼ਨ ਦਿਖਾਇਆ ਹੈ ਕਿ ਆਪਾਂ ਸਭ ਤੋਂ ਪਹਿਲਾਂ ਆਗਾਜ਼ ਉਹਦਾ Ropar ਸ਼ਹਿਰ ਤੋਂ ਕਰੀਏ ਤੇ ਅੱਜ ਅਸੀਂ ਇੱਕ ਫਾਰਮਲ ਪਬਲਿਕ ਲੈਵਲ ਦੇ ਉੱਤੇ, ਜਨਤਕ ਲੈਵਲ ਦੇ ਉੱਤੇ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ। ਸਾਨੂੰ ਆਸ ਹੈ ਕਿ ਸਾਰੀ ਪਬਲਿਕ ਸਾਡੇ ਨਾਲ ਖੜੀ ਹੋਵੇਗੀ, ਸਾਡੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਸਾਨੂੰ ਇੱਕ ਸਾਫ਼ Ropar ਦਾ ਜਿਹੜਾ ਸਾਡਾ ਸੁਪਨਾ ਹੈ, ਉਹ ਸਾਕਾਰ ਕਰਕੇ ਦਿਖਾਏਗੀ। ਇਹਦੇ ਨਾਲ ਹੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਹਰ ਰੂਪਨਗਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਨੰਗਲ, ਉਸ ਤੋਂ ਬਾਅਦ ਅਨੰਦਪੁਰ ਸਾਹਿਬ, ਫਿਰ ਚਮਕੌਰ ਸਾਹਿਬ, ਫਿਰ ਮੋਰਿੰਡਾ, ਹਰ ਸ਼ਹਿਰ ਦੇ ਵਿੱਚ ਇਸ ਮੁਹਿੰਮ ਦਾ ਆਗਾਜ਼ ਕੀਤਾ ਜਾਏਗਾ। ਸਾਨੂੰ ਇਹੀ ਉਮੀਦ ਹੈ ਕਿ ਪਬਲਿਕ ਦਾ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਮਿਲੇਗਾ, ਕਿਉਂਕਿ ਇਹ ਅਜਿਹੀ ਮੁਹਿੰਮ ਹੈ ਜੋ ਕੇਵਲ ਪ੍ਰਸ਼ਾਸਨ ਜਾਂ ਨਗਰ ਪਾਲਿਕਾ ਦੇ ਸਿਰ ਦੇ ਉੱਤੇ ਨਹੀਂ ਕਾਮਯਾਬ ਹੋ ਸਕਦੀ। ਇਸ ਨੂੰ ਕਾਮਯਾਬ ਕਰਨ ਲਈ ਸਮਾਜ ਦੇ ਹਰ ਵਰਗ ਦੇ ਸਹਿਯੋਗ ਦੀ ਜ਼ਰੂਰਤ ਹੈ, ਚਾਹੇ ਉਹ ਸਾਡੇ ਮਾਰਕੀਟ ਜਿਹੜੀ ਹੈਗੀ ਹੈ, ਵਪਾਰ ਮੰਡਲ ਹੈ, ਉਹਨਾਂ ਦਾ ਸਹਿਯੋਗ ਹੈ ਕਿ ਜੀ ਵਨਸ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਸ ਦੀ ਵਰਤੋਂ ਬੰਦ ਕੀਤੀ ਜਾਵੇ। ਨਾਲ ਹੀ ਇੱਥੇ ਨਾਗਰਿਕਾਂ ਦੀ ਸਾਨੂੰ ਸਹਿਯੋਗ ਦੀ ਜ਼ਰੂਰਤ ਹੈ ਕਿ ਉਹ ਘਰੇ ਆਪਣਾ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਕਰਕੇ ਦੇਣ, ਉਸ ਨੂੰ ਗਲੀਆਂ ਦੇ ਵਿੱਚ ਜਾਂ ਪਾਰਕਾਂ ਦੇ ਵਿੱਚ ਕੂੜਾ ਨਾ ਸਿੱਟਣ। ਕੇਵਲ ਜਿੱਥੇ ਸਰਕਾਰੀ ਸਾਡੇ ਡਸਟਬਿਨਸ ਹੈਗੇ ਆ ਜਾਂ ਸਾਡੇ ਵੇਸਟ ਕਲੈਕਟਰਸ ਹੈਗੇ ਨੇ, ਉਹਨਾਂ ਨੂੰ ਹੀ ਕੂੜਾ ਦਿੱਤਾ ਜਾਵੇ। ਤੇ ਨਾਲ ਹੀ ਸਾਨੂੰ ਹਰ ਵਰਗ, ਸਾਨੂੰ ਮੀਡੀਆ ਦੇ ਸਾਡੇ ਵੀਰ, ਤੁਹਾਡੇ ਸਹਿਯੋਗ ਦੀ ਲੋੜ ਹੋਏਗੀ ਤਾਂ ਕਿ ਇਸ ਮੁਹਿੰਮ ਨੂੰ ਤੁਸੀਂ ਸਾਰਿਆਂ ਤੱਕ ਪਹੁੰਚਾ ਸਕੋ ਤੇ ਇਸ ਨੂੰ ਅਸੀਂ ਇੱਕ ਸਫਲਤਾਪੂਰਵਕ ਮੰਜ਼ਿਲ ਨੂੰ ਹਾਸਲ ਕਰ ਸਕੀਏ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।